ਬਲਾਕ ਵਾਲੇ ਉਹ ਕਹਿੰਦੇ ਸਾਨੂੰ ਮਨਾ ਕਰਤੀ ਫਾਈਲਾਂ ਲੈਣ ਤੋਂ।
ਦੇਖੋ ਜੀ, ਮੇਰੀ ਤੁਸੀਂ ਹੁਣ ਆਏ ਹੋ, ਲਿਆਓ ਭੇਜੋ, ਦੋ ਭੇਜ ਦਿਓ।
ਇੱਕ ਨਹੀਂ ਨਹੀਂ, ਹਾਂ, ਤੁਸੀਂ ਗੱਲ ਨਹੀਂ ਸਮਝੇ ਮੈਂ ਗੱਲ ਕੀ ਕਹਿ ਰਿਹਾ।
ਭੇਜੋ।
ਮੈਂ ਕਹਿ ਰਿਹਾ ਤੁਸੀਂ ਇੱਕ ਇੱਕ ਗਵਾਹ ਨਾਲ ਬੰਦੇ ਭੇਜੇ, ਫਾਈਲਾਂ ਭਰ ਕੇ ਆਏ ਬੰਦੇ।
ਮੇਰੀ ਗੱਲ ਸੁਣੋ, ਇੱਕ ਮਿੰਟ, ਪਹਿਲਾਂ ਭਰ ਕੇ ਆਏ, ਅਸੀਂ ਇਹਨਾਂ ਨੂੰ ਇਹ ਕਹੇ ਜੀ, ਜੇ ਲੋੜ ਹੋਈ ਤੁਸੀਂ ਆ ਕੇ ਬੰਦਾ ਹੋਰ ਲੈ ਜਿਓ, ਜਿਹੜੀ ਵੀ ਲੋੜ ਹੈ ਲੈ ਜਿਓ, ਅਸੀਂ ਰੋਕਿਆ ਤਾਂ ਹੈ ਨਹੀਂ ਕਿਸੇ ਨੂੰ।
ਮੇਰੀ ਤੁਸੀਂ ਬੇਨਤੀ ਨਹੀਂ ਸੁਣ ਰਹੇ। ਮੈਂ ਕਹਿ ਰਿਹਾ ਇੱਕ ਗਵਾਹ ਦੇ ਨਾਲ ਫਾਰਮ ਭਰ ਕੇ ਬੰਦੇ ਸਾਡੇ ਆਏ ਨੇ।
ਰੋਕਿਆ ਤਾਂ ਹੈ ਨਹੀਂ। ਤੁਹਾਡੇ ਕਿੰਨੇ ਗਵਾਹ ਆਏ?
ਹੁਣ ਜਿਹੜਾ ਸ਼ੰਭੂ ਬਲਾਕ ਦਾ ਰਿਟਰਨਿੰਗ ਅਫਸਰ ਆ, ਉਹ ਕਹਿੰਦਾ ਚਾਰ ਗਵਾਹ ਲੈ ਕੇ ਆਓ, ਦੱਸੋ।
ਚਾਰ ਤਾਂ ਹੁਣ ਮੈਨੂੰ ਇਹ ਤਾਂ ਰਿਟਰਨਿੰਗ ਅਫਸਰ ਤੋਂ ਪੁੱਛਣਾ ਭਾਜੀ।
ਨਹੀਂ, ਫਿਰ ਇਹ ਗਲਤ ਗੱਲ ਆ ਨਾ, ਫਿਰ ਸਾਨੂੰ ਜਾਣ ਦਿਓ, ਰਿਟਰਨਿੰਗ ਅਫਸਰ ਨੂੰ ਪੁੱਛੋ ਸਾਨੂੰ।
ਤੁਸੀਂ ਇੱਕ ਮਿੰਟ ਯਾਰ, ਇੱਕ ਮਿੰਟ।
ਨਹੀਂ ਪੰਜਾਬ ਇਹ ਘਨੌਰ ਦਾ ਕਾਨੂੰਨ ਬਈ ਜੇ ਸਾਰੇ ਆ ਰਹੇ ਨੇ, ਸਾਰੇ ਆ ਰਹੇ ਨੇ ਉਰੇ ਸ਼ੰਭੂ ਬਲਾਕ ਵਾਲੇ ਸਾਰੇ ਆ ਰਹੇ ਨੇ।
ਓਏ, ਜੇ ਇੱਕ ਅੱਧਾ ਕਿਸੇ ਦਾ ਹੋ ਗਿਆ, ਦੇਖੋ ਮੈਨੂੰ ਨਹੀਂ ਉਹਦੇ ਬਾਰੇ ਪਤਾ। ਤੁਸੀਂ ਜਿਹੜਾ ਕੋਈ ਆਇਆ ਦੁਬਾਰਾ ਦੋ ਗਵਾਹ ਦੇ ਕੇ ਭੇਜ ਦਿਓ, ਹਜੇ ਤਾਂ ਟਾਈਮ ਹੈਗਾ।
ਬਾਈ ਜੀ, ਹੁਣ ਅੱਧੇ ਘੰਟੇ ਗਵਾਹ ਕਿੱਥੋਂ ਲਿਆਵਾਂਗੇ ਅਸੀਂ?
ਗਵਾਹ ਤਾਂ ਇੰਨੇ ਖੜੇ ਗਵਾਹ।
ਪੰਜਾਬ ਚੋਂ ਕੱਲਾ ਘਨੌਰ ਸ਼ੰਭੂ ਬਲਾਕ ਦਾ ਇਕੱਲਾ ਜਿਹੜਾ ਕਾਨੂੰਨ ਆ ਵੱਖਰਾ ਬਣੂਗਾ ਉਹ।
ਹੋਏ ਜੀ, ਐਵੇਂ ਕਹੀਏ ਸ਼ੰਭੂ ਬਲਾਕ ਦੇ ਘਨੌਰ ਦਾ ਵੀ ਹੋਇਆ, ਇਕੱਠੇ ਹੀ, ਇੱਕ ਮਿੰਟ, ਇਕੱਠੇ ਹੀ ਭੇਜ ਰਹੇ ਸੀ ਆਪਾਂ ਸ਼ੰਭੂ ਬਲਾਕ ਦੇ, ਇਕੱਠੇ ਹੀ ਭੇਜ ਰਹੇ।
ਅਸੀਂ ਘਨੌਰ ਦਾ ਨਹੀਂ ਕਹਿ ਰਹੇ। ਹੁਣ ਦੇਖੋ ਭਾਜੀ, ਗੱਲ ਤਾਂ ਸੁਣੋ, ਘਨੌਰ ਬਲਾਕ ਦੇ ਵਿੱਚ ਤਾਂ ਇੱਕ ਗਵਾਹ ਦੇ ਨਾਲ ਫਾਰਮ ਜਮ੍ਹਾਂ ਹੋ ਰਹੇ ਨੇ।
ਹਾਂ,
ਸ਼ੰਭੂ ਬਲਾਕ ਵਾਲਾ ਰਿਟਰਨਿੰਗ ਅਫਸਰ ਕਹਿ ਰਿਹਾ ਕਿ ਚਾਰ ਗਵਾਹ ਲੈ ਕੇ ਆਓ। 4 ਘੰਟੇ ਖੜਾ ਕੇ ਬੰਦੇ ਬਾਹਰ ਭੇਜਤੇ। ਇਕੱਲੇ ਇਹ ਨਹੀਂ, ਬਾਕੀ ਵੀ ਆ ਰਹੇ ਨੇ, ਸੇਹਰਾ ਜ਼ੋਨ, ਭੇੜਵਾਲ ਜ਼ੋਨ, ਹਾਂਜੀ ਸਾਰੇ ਆ ਰਹੇ ਨੇ ਸਾਡੇ ਬਾਹਰ।
ਦੇਖੋ ਜਦੋਂ ਆਪਾਂ ਤਾਂ ਇੱਥੇ ਖੜੇ ਆ ਨਾ, ਇੱਕ ਤੇ ਜਮਾ ਹੋ ਰਹੇ ਆ।
ਹਾਂਜੀ, ਨਹੀਂ ਐ ਕਰੋ, ਗੱਲ ਕਰਾਓ ਮੜੀ ਕਲੇਰ ਸਾਹਿਬ ਨਾਲ ਗੱਲ ਕਰਾਓ ਮੜੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਬੈਰੀਕੇਡਿੰਗ ਲੱਗੀ ਵੀ ਆ, ਸਿਰਫ ਇੱਕ ਗਵਾਹ ਭੇਜਿਆ ਨਾਲ। ਘਨੌਰ ਬਲਾਕ ਦੇ ਜਿਹੜੇ ਕੈਂਡੀਡੇਟ ਆਪਣੇ ਗਏ, ਉਹ ਫਾਰਮ ਭਰੇ। ਸ਼ੰਭੂ ਬਲਾਕ ਵਾਲੇ ਰਿਟਰਨਿੰਗ ਅਫਸਰ ਨੇ 4 ਘੰਟੇ 5 ਖੜਾ ਕੇ 10:30 10:45 ਦੇ ਬੰਦੇ ਗਏ ਹੋਏ। ਹੁਣ 2 ਵਜੇ ਇੱਕ ਇੱਕ ਕਰਕੇ ਬਾਹਰ ਕੱਢਣੇ ਕਰਤੇ, ਕਹਿੰਦਾ ਚਾਰ ਗਵਾਹ ਲੈ ਕੇ ਆਓ। ਇਹ ਪੰਜਾਬ ਦੇ ਵਿੱਚ ਕਾਨੂੰਨ ਵੱਖਰਾ ਚੱਲ ਰਿਹਾ ਤੇ ਘਨੌਰ 'ਚ ਕਾਨੂੰਨ ਵੱਖਰਾ ਚੱਲ ਰਿਹਾ। ਇਹਦਾ ਅਸੀਂ ਰਿਟਰਨਿੰਗ ਅਫਸਰ ਤੁਹਾਨੂੰ ਨਾਮ ਭੇਜਿਆ ਹੈ ਜੀ, ਬਾਏ ਨੇਮ ਇਹਨਾਂ ਦਾ ਹੁਣ ਹੀ ਦਾਖਲ ਕਰੋ ਜੀ ਜ਼ਰੂਰ। ਹਾਂ ਠੀਕ ਹੈ ਜੀ, ਅਸੀਂ ਧਰਨੇ ਤੇ ਬੈਠੇ ਹਾਂ ਜੀ ਮੂਹਰੇ, ਮੀਡੀਆ ਸਾਹਮਣੇ ਖੜੀ ਆ। ਕਹਿੰਦਾ ਬਾਏ ਨੇਮ ਸ਼ੰਭੂ ਵਾਲਾ, ਇਹ ਹੁਣੀ ਗੱਲ ਕਰਿਓ ਚੋਣ ਕਮਿਸ਼ਨ ਦਾ ਰਿਟਰਨਿੰਗ ਅਫਸਰ ਵਾਲਾ ਸ਼ੰਭੂ ਵਾਲਾ। ਹਾਈ ਕੋਰਟ 'ਚ ਵੀ ਇਹਦਾ ਬਾਏ ਨੇਮ ਪਾਉਣਾ ਰਿਟਰਨਿੰਗ ਅਫਸਰ ਦਾ।
ਮੇਰਾ ਨਾਮ ਹੈ ਜਸਪ੍ਰੀਤ ਜੀ।
ਕਿਹੜੇ ਪਿੰਡ ਤੋਂ ਜੀ?
ਮੇਰਾ ਪਿੰਡ ਮਹਿਦੂਦਾ ਹੈ ਜੀ।
ਹਾਂਜੀ।
ਮੈਂ ਆਪਣੇ ਮਜੌਲੀ ਜ਼ੋਨ ਤੋਂ ਬਲਾਕ ਸੰਮਤੀ ਦੇ ਇੱਕ ਪੇਪਰ ਭਰੇ ਨੇ ਅਤੇ ਮੈਂ ਸਾਰੇ ਆਪਣੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਅਤੇ ਆਪਣੇ ਜਿੰਨੇ ਵੀ ਚਾਰ ਪਿੰਡ ਮੇਰੇ ਜ਼ੋਨ 'ਚ ਪੈਂਦੇ ਨੇ, ਮਜੌਲੀ, ਘਨੌਰੀ ਖੇੜਾ, ਹਰੀ ਮਾਜਰਾ, ਮਦੂਦਾ, ਚਾਰੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਤੁਹਾਡਾ ਬੱਚਾ, ਤੁਹਾਡਾ ਭਰਾ ਹਾਂ ਅਤੇ ਆਪਣੇ 14 ਤਰੀਕ ਨੂੰ ਚੋਣ ਨਿਸ਼ਾਨ ਤੱਕੜੀ 'ਤੇ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ ਤਾਂ ਕਿ ਮੈਂ ਤੁਹਾਡੀ ਸੇਵਾ ਕਰ ਸਕਾਂ।
ਹਾਂਜੀ। ਹਾਂਜੀ। ਕਿਹੜੀ ਪਾਰਟੀ ਤੋਂ ਭਰੇ ਜੀ? ਅੱਛਾ ਜੀ।
ਸ਼੍ਰੋਮਣੀ ਅਕਾਲੀ ਦਲ ਨੇ ਜਿੰਨੇ ਵੀ ਸਾਰੀਆਂ ਸੇਵਾਵਾਂ ਸਕੀਮਾਂ ਲਾਗੂ ਹੋਈਆਂ ਨੇ, ਸਾਰੀ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ 'ਚ ਸ਼ੁਰੂ ਹੋਈਆਂ ਨੇ, ਜਿਵੇਂ ਕਿ ਆਟਾ ਦਾਲ ਹੋ ਗਿਆ, ਸ਼ਗਨ ਸਕੀਮ ਹੋ ਗਈ, ਬੱਚਿਆਂ ਨੂੰ ਸਾਈਕਲ ਦੇਣੇ ਅਤੇ ਹੋਰ ਵੀ ਜਿੰਨੀਆਂ ਵੀ ਸਕੀਮਾਂ ਨੇ, ਜਿੰਨੇ ਵੀ ਰੋਡ ਡਿਵੈਲਪ ਹੋਇਆ, ਸਾਰਾ ਕੁਛ ਸਾਰਾ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ 'ਚ ਹੋਇਆ ਹੈ।
ਆਪਾਂ ਆਪਣੇ ਘਨੌਰ 'ਚ ਦੇਖ ਸਕਦੇ ਹਾਂ ਸਾਰਾ ਕੁਝ, ਜਿੰਨੇ ਵੀ ਹੋਈਆਂ ਨੇ ਕਚਹਿਰੀਆਂ, ਤਹਿਸੀਲ, ਮੰਡੀ ਪੱਕੀ ਕਰਨੀ, ਹਸਪਤਾਲ ਅਤੇ ਆਪਣਾ ਕਾਲਜ, ਸਾਰਾ ਕੁਝ ਬਾਦਲ ਸਾਹਿਬ ਦੇ ਟਾਈਮ 'ਚ ਹੋਇਆ ਹੈ।
ਮਨਜੀਤ ਕੌਰ ਹੈ।
ਹਾਂਜੀ, ਕਿਹੜੀ ਪਾਰਟੀ ਤੋਂ?
ਔਰ ਮੈਂ ਅਕਾਲੀ ਦਲ ਵੱਲੋਂ ਖੜ ਰਹੀ ਹਾਂ ਉਮੀਦਵਾਰ।
ਹਾਂਜੀ। ਹਾਂ, ਤੁਸੀਂ ਕਾਗਜ਼ ਭਰ ਕੇ ਆਏ ਜਿਹੜੇ, ਇਹਦੇ ਬਾਰੇ ਦੱਸ ਦਿਓ।
ਉਹ ਕਾਗਜ਼ ਬਹੁਤ ਵਧੀਆ, ਸ਼ਾਂਤੀਪੂਰਵਕ ਹੋ ਰਿਹਾ ਸਾਰਾ ਕੁਛ ਹੀ, ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ, ਬਹੁਤ ਵਧੀਆ। ਅੰਦਰ ਮਤਲਬ ਰਿਸਪੈਕਟ ਨਾਲ ਲੈ ਰਹੇ ਆ ਪੇਪਰ, ਕੋਈ ਨਹੀਂ ਰੌਲਾ ਰੱਪਾ ਕੁਛ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਪਹਿਲੇ ਵੀ ਕੋਈ ਦਿੱਕਤ ਆਈ ਹੈ ਕਿ ਪਹਿਲੇ ਵੀ ਤੁਹਾਨੂੰ ਦਿੱਕਤ ਨਹੀਂ ਆਈ ਜੀ?
ਨਹੀਂ, ਬਸ ਠੀਕ ਹੈ, ਕੁਛ ਨਹੀਂ ਆਈ ਦਿੱਕਤ, ਵਧੀਆ ਹੋ ਰਿਹਾ।
ਠੀਕ।